ਅਪਡੇਟ ਦੇਣ ਜਾ ਰਹੇ ਹਾਂ ਹੜ੍ਹ ਪੀੜਤਾਂ ਦੇ ਲਈ। ਲਗਾਤਾਰ ਸਵਾਲ ਉੱਠ ਰਹੇ ਸੀ ਕਿ ਯੂਪੀ ਵਾਲੇ, ਬਿਹਾਰ ਵਾਲੇ ਮਦਦ ਨਹੀਂ ਕਰ ਰਹੇ, ਪਰ ਮਦਦ ਉਹਨਾਂ ਵੱਲੋਂ ਵੀ ਬਹੁਤ ਜ਼ਿਆਦਾ ਆ ਰਹੀ ਹੈ। ਮੁਸਲਿਮ ਵੀਰ ਗੁਰਦਾਸਪੁਰ ਵਾਲੀ ਸਾਈਡ ਤੇ ਲੈ ਕੇ ਜਾ ਰਿਹਾ ਹੈ ਰਾਸ਼ਨ, ਤਾਂ ਆਪਣੇ ਆਪ ਦੇ ਵਿੱਚ ਇੱਕ ਚੰਗਾ ਸੁਨੇਹਾ ਵੀ ਹੈ। ਤਾਂ ਤਸਵੀਰਾਂ ਕੁਝ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ बाढ़ पीड़ितों के लिए इमदाद, इंसानियत का फ़र्ज, इंसान की मदद, ਜਾਮਿਆ ਰਹਿਮਤ ਗਹੋਲੀ ਸਹਾਰਨਪੁਰ, ਯਾਨੀ ਕਿ ਯੂਪੀ ਤੋਂ ਗੱਡੀ ਆਈ ਹੈ, ਰਾਸ਼ਨ ਲੈ ਕੇ ਇਹ ਜਾ ਰਹੀਆਂ ਨੇ ਕਿ ਗੁਰਦਾਸਪੁਰ ਵਾਲੀ ਸਾਈਡ। ਤਾਂ ਇੱਕ ਚੰਗਾ ਸੁਨੇਹਾ ਕਹਿ ਸਕਦੇ ਹਾਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅੱਗੇ ਤੱਕ, ਇੱਕ ਗੱਡੀ ਨਹੀਂ, ਬਹੁਤ ਸਾਰੀਆਂ ਗੱਡੀਆਂ ਨੇ। ਇਹ ਟੁੱਟ ਕਲਾਂ ਨਕੋਦਰ ਦੇ ਨਜ਼ਦੀਕ ਤੋਂ ਰਵਾਨਾ ਹੋਣਗੀਆਂ ਤੇ ਅੱਗੇ ਗੁਰਦਾਸਪੁਰ ਹੋ ਗਿਆ, ਅੱਗੇ ਹੋਰ ਕਿੱਥੇ ਕਿੱਥੇ ਹੜ੍ਹ ਪੀੜਤ, ਕਿੱਥੇ ਕਿੱਥੇ ਹੜ੍ਹ ਦੀ ਵੱਡੀ ਮਾਰ ਪਈ ਹੈ, ਉਸ ਜਗ੍ਹਾ ਤੇ ਇਹ ਗੱਡੀਆਂ ਜਾਣਗੀਆਂ। ਤੁਹਾਡੀ ਜਾਣਕਾਰੀ ਲਈ ਫਿਰ ਦੱਸ ਦਈਏ ਕਿ ਟੁੱਟ ਕਲਾਂ ਨਕੋਦਰ ਤੋਂ ਅੱਗੇ ਹੜ੍ਹ ਪੀੜਤਾਂ ਦੇ ਲਈ ਇੱਕ ਵੱਡੀ ਮਦਦ ਜਾ ਰਹੀ ਹੈ। ਮੁਸਲਿਮ ਵੀਰ ਲੈ ਕੇ ਆਇਆ ਹੈ ਯੂਪੀ ਤੋਂ, ਸਹਾਰਨਪੁਰ ਤੋਂ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਆਪਣੇ ਆਪ 'ਚ ਚੰਗੀਆਂ ਵਧੀਆ ਸੁਨੇਹਾ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਅੱਗੇ ਤੱਕ ਤਸਵੀਰਾਂ ਦਿਖਾ ਦਿੰਦੇ ਹਾਂ। ਇਹ ਦੇਖ ਸਕਦੇ ਹੋ ਮੁਸਲਿਮ ਵੀਰ ਆਇਆ ਤੇ ਇਹ ਅੱਗੇ ਤੱਕ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਗੱਡੀਆਂ ਇੱਕ ਨਹੀਂ ਹੈ, ਕਾਫੀ ਗੱਡੀਆਂ ਸਮਾਨ ਦੀਆਂ ਭਰੀਆਂ ਹੋਈਆਂ ਆਈਆਂ। ਉਹ ਤੋਂ ਅੱਗੇ ਵੀ ਤੁਸੀਂ ਖੜੀਆਂ ਗੱਡੀਆਂ। ਇਹ ਸਾਰੇ ਸਹਾਰਨਪੁਰ ਯੂਪੀ ਤੋਂ ਆਈਆਂ ਤਸਵੀਰਾਂ। ਚੰਗਾ ਸੁਨੇਹਾ ਜਾ ਰਿਹਾ ਹੈ। ਟੁੱਟ ਕਲਾਂ ਨਕੋਦਰ ਦੇ ਨਜ਼ਦੀਕ ਇਹ ਤਸਵੀਰਾਂ ਨੇ। ਹੜ੍ਹ ਪੀੜਤਾਂ ਦੇ ਲਈ ਰਾਸ਼ਨ ਜਾ ਰਿਹਾ ਹੈ। ਇਹ ਗੁਰਦਾਸਪੁਰ ਵਾਲੀ ਅੱਗੇ ਸਾਈਡ ਤੋਂ ਜਾ ਰਿਹਾ ਹੈ। ਤੇ ਇੱਕ ਵੱਡੀ ਤਸਵੀਰ ਹੈ ਕਿ ਮੁਸਲਿਮ ਵੀਰ ਨੇ ਯੂਪੀ ਤੋਂ ਲੈ ਕੇ ਆਏ ਨੇ। ਤਾਂ ਇਹ ਤੁਸੀਂ ਗੱਡੀ ਦੇਖ ਸਕਦੇ ਹੋ। ਇਸ ਤਰ੍ਹਾਂ ਬਹੁਤ ਗੱਡੀਆਂ ਨੇ, ਰਾਸ਼ਨ ਬਹੁਤ ਜ਼ਿਆਦਾ ਲੈ ਕੇ ਜਾ ਰਹੇ ਨੇ। ਆਪਣੇ ਆਪ 'ਚ ਇੱਕ ਚੰਗਾ ਸੁਨੇਹਾ। ਤਾਂ ਇਸ ਵਕਤ ਦੀ ਅਪਡੇਟ ਤੁਹਾਡੇ ਲਈ। ਲਗਾਤਾਰ ਸਵਾਲ ਉੱਠ ਰਹੇ ਸੀ ਕਿ ਯੂਪੀ ਬਿਹਾਰ ਤੋਂ ਮਦਦ ਨਹੀਂ ਆ ਰਹੀ, ਪਰ ਯੂਪੀ ਤੋਂ ਵੀ ਮਦਦ ਆਈ ਹੈ ਹੜ੍ਹ ਪੀੜਤਾਂ ਲਈ। ਪੰਜਾਬ ਦੇ ਨਾਲ, ਪੰਜਾਬੀਅਤ ਦੇ ਨਾਲ ਖੜੇ ਨੇ। ਤਸਵੀਰਾਂ ਦੇਖ ਸਕਦੇ ਹੋ, ਪੰਜਾਬ ਦੇ ਲਈ, ਪੰਜਾਬੀਅਤ ਦੇ ਲਈ ਮੁਸਲਿਮ ਵੀਰ ਖੜੇ ਆ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦਾ ਸੁਨੇਹਾ ਜਾਏਗਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਆਪਣੇ ਆਪ 'ਚ ਵੱਡੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ ਇਸ ਟਾਈਮ ਦੀ। ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ। ਇਹ ਵੀ ਗੱਡੀ, ਇਹ ਤਕਰੀਬਨ ਕਿੰਨੀਆਂ ਹੀ ਗੱਡੀਆਂ ਨੇ। ਤਾਂ ਇਹ ਦੇਖ ਸਕਦੇ ਹੋ ਗੱਡੀਆਂ, ਇੱਧਰ ਗੱਡੀ ਖੜੀ ਹੈ, ਇਹ ਵਾਲੀ ਗੱਡੀ ਖੜੀ ਹੈ, ਇਸ ਤੋਂ ਅੱਗੇ ਹੋਰ ਬਹੁਤ ਸਾਰੀ ਗੱਡੀਆਂ। ਯੂਪੀ ਤੋਂ ਮਦਦ ਆਈ ਹੈ ਹੜ੍ਹ ਪੀੜਤਾਂ ਦੇ ਲਈ।
ਤਾਂ ਚੰਗਾ ਸੁਨੇਹਾ ਇੱਕ ਮੁਸਲਮ ਵੀਰ ਲੈ ਕੇ ਆਇਆ ਯੂਪੀ ਤੋਂ ਹੜ੍ਹ ਪੀੜਤਾਂ ਦੇ ਲਈ ਮਦਦ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅੱਗੇ ਤੱਕ ਇੱਕ ਚੰਗਾ ਸੁਨੇਹਾ ਜਾ ਰਿਹਾ ਯੂਪੀ ਤੋਂ ਹੜ੍ਹ ਪੀੜਤਾਂ ਦੇ ਲਈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇੱਕ ਬਹੁਤ ਚੰਗਾ ਸੁਨੇਹਾ ਜੇਕਰ ਹੈ ਤਾਂ ਅੱਗੇ ਤੱਕ ਜਾਣਾ ਬਹੁਤ ਜ਼ਰੂਰੀ ਹੈ, ਲਾਜ਼ਮੀ ਹੈ। ਇਹ ਦੇਖ ਸਕਦੇ ਹੋ ਇੱਕ ਇਹ ਗੱਡੀ ਹੈ, ਤਾਂ ਆਪਣੇ ਆਪ 'ਚ ਇੱਕ ਚੰਗਾ ਸੁਨੇਹਾ ਜਾਏਗਾ। ਇਹ ਯੂਪੀ ਤੋਂ ਵੀਰ ਆਇਆ ਜੋ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਖੜੇ ਹੋਏ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅੱਗੇ ਤੱਕ। ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਿਹਾ, ਪਰ ਇਹ ਇੱਕ ਚੰਗਾ ਸੁਨੇਹਾ, ਜਿਸ ਤਰ੍ਹਾਂ ਤੁਸੀਂ ਦਰਿਆ ਸਤਲੁਜ ਦੀਆਂ ਲਗਾਤਾਰ ਖਬਰਾਂ ਦੇਖ ਰਹੇ ਹੋ, ਤਾਂ ਇਹ ਇੱਕ ਚੰਗਾ ਸੁਨੇਹਾ ਜੋ ਹੈ ਉਹ ਵੀ ਤੁਹਾਡੇ ਨਾਲ ਸਾਂਝਾ ਕਰਨਾ ਬਹੁਤ ਜ਼ਰੂਰੀ ਸੀ, ਬਹੁਤ ਲਾਜ਼ਮੀ ਸੀ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕੀਮਤੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਤਾਂ ਇਹ ਯੂਪੀ ਤੋਂ ਮਦਦ ਆਈ ਹੈ ਪੰਜਾਬ ਲਈ, ਪੰਜਾਬੀਅਤ ਲਈ ਇੱਕ ਚੰਗਾ ਸੁਨੇਹਾ ਜੋ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਤਾਂ ਤੁਹਾਨੂੰ ਇਹ ਰਿਪੋਰਟ ਕਿਸ ਤਰ੍ਹਾਂ ਦੀ ਲੱਗੀ ਹੈ, ਇਹ ਤੁਸੀਂ ਸਾਨੂੰ ਜ਼ਰੂਰ ਦੱਸਿਓ। ਯੂਪੀ ਤੋਂ ਹੜ੍ਹ ਪੀੜਤਾਂ ਦੇ ਲਈ ਮਦਦ ਆਈ ਹੈ, ਇਹ ਦੇਖ ਸਕਦੇ ਹੋ। ਇਹ ਕਮੈਂਟਾਂ 'ਚ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ।